ਸੁਕਰਾਤ ਦੇ ਵਿਚਾਰ। ਸਿਰਫ਼ ਜ਼ਿੰਦਗੀ ਜਿਉਣਾ ਕੋਈ ਮਾਇਨੇ ਨਹੀਂ ਰੱਖਦਾ, ਸੱਚਾਈ ਨਾਲ ਜਿਉਣਾ ਮਾਇਨੇ ਰੱਖਦਾ ਹੈ। ਮਿੱਤਰਤਾ ਕਰਨ ਲਈ ਕਾਹਲੀ ਨਾ ਕਰੋ, ਜੇ ਹੋ ਗਈ ਤਾਂ ਅੰਤ ਤੱਕ ਨਿਭਾਓ। ਮੈਂ ਬੁੱਧੀਜੀਵੀ ਹਾਂ, ਇਸੇ ਕਰਕੇ ਮੈਨੂੰ ਪਤਾ ਹੈ ਕਿ ਮੈਂ ਕੀ ਨਹੀਂ ਜਾਣਦਾ। ਝੂਠੇ ਸ਼ਬਦ ਸਾਡੀ ਆਤਮਾ ਨੂੰ ਬੁਰਾਈ ਨਾਲ ਭਰ ਦਿੰਦੇ ਹਨ। ਤੁਸੀਂ ਜਿਹੋ ਜਿਹਾ ਦਿਸਣਾ ਚਾਹੁੰਦੇ ਹੋ, ਉਹੋ ਜਿਹਾ ਹੀ ਬਣਨ ਦੀ ਕੋਸ਼ਿਸ਼ ਕਰੋ। ਦੂਜੇ ਵਿਅਕਤੀ ਖਾਣ ਲਈ ਜਿਉਂਦੇ ਹਨ, ਮੈਂ ਜਿਉਣ ਲਈ ਖਾਂਦਾ ਹਾਂ। ਆਲਸ 'ਚ ਜੀਵਨ ਬਤੀਤ ਕਰਨਾ ਆਤਮ ਹੱਤਿਆ ਹੈ। ਚੰਗਾ ਇਨਸਾਨ ਉਹੀ ਹੈ ਜੋ ਹੋਰਨਾਂ ਅੰਦਰੋਂ ਬੁਰਾਈਆਂ ਲੱਭਣ ਦੀ ਥਾਂ ਚੰਗਿਆਈਆਂ ਲੱਭੇ। ਆਦਮੀ ਤੋਂ ਵੱਧ ਜ਼ਹਿਰੀਲਾ ਜੀਵ ਕੋਈ ਨਹੀਂ। ਹਰ ਚੰਗੇ ਇਨਸਾਨ ਲਈ ਸਭ ਤੋਂ ਵੱਡੀ ਪ੍ਰਾਪਤੀ ਹੈ ਕਿ ਉਹ ਮੁਸ਼ਕਿਲ ਆਉਣ 'ਤੇ ਕਰਤੱਵ ਤੇ ਅਸੂਲਾਂ ਤੋਂ ਕਦੇ ਵੀ ਨਾ ਡੋਲੇ। ਆਪਣਾ ਨਾਮ ਸਦਾ ਕਾਇਮ ਰੱਖਣ ਲਈ ਆਦਮੀ ਵੱਡੇ ਤੋਂ ਵੱਡਾ ਕਸ਼ਟ ਉਠਾਉਣ ਲਈ ਤਿਆਰ ਹੋ ਜਾਂਦਾ ਹੈ। ਇਸ ਵਾਸਤੇ ਉਹ ਅੰਨ੍ਹੇਵਾਹ ਧਨ ਖਰਚਣ ਅਤੇ ਹਰ ਤਰ੍ਹਾਂ ਦੀ ਕੁਰਬਾਨੀ ਦੇਣ, ਇੱਥੋਂ ਤੱਕ ਕਿ ਮਰਨ ਲਈ ਵੀ ਤਿਆਰ ਹੋ ਜਾਂਦਾ ਹੈ। ਆਪਣਾ ਸਮਾਂ ਦੂਜਿਆਂ ਦੇ ਲੇਖਾਂ ਦੀ ਥਾਂ ਖੁਦ ਨੂੰ ਸੁਧਾਰਨ ਲਈ ਲਾਇਆ ਜਾਵੇ, ਤਾਂ ਕਿ ਤੁਸੀਂ ਉਹਨਾਂ ਚੀਜ਼ਾਂ ਦੀ ਸੱਚਾਈ ਨੂੰ ਜਾਣ ਸਕੋ ਜਿਨ੍ਹਾਂ ਖਾਤਰ ਉਹਨਾਂ ਨੇ ਸਖਤ ਮਿਹਨਤ ਕੀਤੀ। ਜਿਹੜਾ ਆਪਣੇ ਅਨੁਭਵਾਂ ਤੋਂ ਲਾਭ ਨਾ ਉਠਾ ਸਕੇ, ਉਹ ਮੂਰਖ ਹੈ। ਜਿਹੜਾ ਅਨੁਭਵਾਂ ਤੋਂ ਪਹਿਲਾਂ ਹੀ ਦੂਜੀਆਂ ਉਦਾਹਰਨਾਂ ਤੋਂ ਕੰਮ ਦੀ ਗੱਲ ਸਿੱਖ ਲਵੇ, ਉਹੀ ਇਨਸਾਨ ਬੁੱਧੀਮਾਨ ਹੈ। ਉਹ ਸਭ ਤੋਂ ਅਮੀਰ ਹੈ ਜਿਹੜਾ ਸਭ ਤੋਂ ਥੋੜ੍ਹੀ ਵਸਤੂ ਨਾਲ ਸੰਤੁਸ਼ਟ ਹੈ, ਕਿਉਂਕਿ ਜੋ ਸੰਤੋਖ ਪ੍ਰਕਿਰਤੀ ਦਾ ਸਾਧਨ ਹੈ। ਸਭ ਤੋਂ ਚੰਗਾ ਵਿਅਕਤੀ ਉਹ ਹੈ ਜੋ ਤਰੱਕੀ ਵਾਸਤੇ ਸਭ ਤੋਂ ਵੱਧ ਮਿਹਨਤ ਕਰਦਾ ਹੈ। ਕ੍ਰੋਧ ਤੋਂ ਬਾਅਦ ਮਨੁੱਖ ਦਾ ਸਭ ਤੋਂ ਵੱਡਾ ਦੁਸ਼ਮਣ ਚਿੰਤਾ ਹੈ, ਜੋ ਮਨੁੱਖ ਨੂੰ ਅੰਦਰੋਂ ਅੰਦਰੀ ਖੋਖਲਾ ਕਰਕੇ ਉਸ ਦਾ ਨਾਸ਼ ਕਰ ਦਿੰਦੀ ਹੈ। ਭਲੇ ਬਣ ਕੇ ਤੁਸੀਂ ਦੂਜਿਆਂ ਦੀ ਭਲਾਈ ਦਾ ਕਾਰਨ ਵੀ ਬਣ ਸਕਦੇ ਹੋ। ਜਿਸ ਨੂੰ ਆਪਣੀ ਮਸ਼ਹੂਰੀ ਕਹਿੰਦੇ ਹਾਂ, ਉਹ ਕੁਝ ਹੋਰ ਨਹੀਂ, ਸਾਡੇ ਸ਼ਾਨਦਾਰ ਕਾਰਨਾਮਿਆਂ ਦੀ ਖੁਸ਼ਬੂ ਹੁੰਦੀ ਹੈ। ਇਸ ਸੰਸਾਰ ਵਿੱਚ ਸਭ ਤੋਂ ਵੱਡੀ ਵਸਤੂ ਇਹ ਨਹੀਂ ਕਿ ਅਸੀਂ ਕਿੱਥੇ ਹਾਂ, ਸਗੋਂ ਇਹ ਹੈ ਕਿ ਕਿਸ ਪਾਸੇ ਚੱਲ ਰਹੇ ਹਾਂ। ਆਨੰਦ ਉਹ ਖੁਸ਼ੀ ਹੈ ਜਿਸ ਨੂੰ ਭੋਗਣ ਮਗਰੋਂ ਪਛਤਾਉਣਾ ਨਹੀਂ ਪੈਂਦਾ। ਮਨੁੱਖ ਸਿੱਖਿਆ ਤੋਂ ਨਹੀਂ, ਤਜਰਬਿਆਂ ਤੋਂ ਸਿੱਖਦਾ ਹੈ। ਜੀਵਨ ਪ੍ਰੀਖਿਆ ਬਾਝੋਂ ਵਿਅਰਥ ਹੈ। ਜੀਵਨ ਪ੍ਰੀਖਿਆ ਬਾਝੋਂ ਵਿਅਰਥ ਹੈ। ਜਿਸ ਕੌਮ ਵਿੱਚ ਜਜ਼ਬਾ ਨਹੀਂ ਰਹਿੰਦਾ, ਉਹ ਜਲਦੀ ਹੀ ਅਲੋਪ ਹੋ ਜਾਂਦੀ ਹੈ। ਜੇ ਇਨਸਾਨ ਸਹੀ ਸਵਾਲ ਕਰਨਾ ਸਿੱਖ ਜਾਵੇ ਤਾਂ ਜ਼ਿਹਨ ਦੇ ਅੰਦਰ ਕੈਦ ਖਿਆਲਾਂ ਅਤੇ ਸਵਾਲਾਂ ਨੂੰ ਆਜ਼ਾਦ ਕਰਵਾਇਆ ਜਾ ਸਕਦਾ ਹੈ। ਇਹ ਸਾਰੇ ਵਿਚਾਰ ਸੁਕਰਾਤ ਜੀਵਨ ਤੇ ਵਿਚਾਰ ਰਾਮ ਸਰੂਪ ਸ਼ਰਮਾ ਜੀ ਦੀ ਕਿਤਾਬ ਵਿੱਚੋਂ ਲਏ ਗਏ ਹਨ।